ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਹਾਂ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਟਾਈਮ ਹੋ ਚੁੱਕਿਆ ਜੀ ਸਾਢੇ ਤਿੰਨ ਦਾ ਤੇ ਸ਼ਾਮ ਦਾ ਟਾਈਮ ਹੈ। ਤੇ ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਪਹਿਲਾਂ ਤਾਂ ਜੀ ਕੱਲ੍ਹ ਆਪਾਂ ਨੂੰ ਬਲੌਗ ਨਹੀਂ ਆਇਆ, ਉਹਦੇ ਲਈ ਸੌਰੀ, ਕਿਉਂਕਿ ਸਾਰੀਆਂ ਭੈਣਾਂ ਵੇਟ ਕਰ ਰਹੀਆਂ ਸੀ। ਪਰ ਆਪਾਂ ਫੇਰ ਵੀ ਸੋਚਿਆ ਵੀ ਚਲੋ ਮੈਂ ਕਿਹਾ ਬਲੌਗ ਨਹੀਂ ਪਾਇਆ, ਆਪਾਂ ਤਾਂ ਲਾਈਵ ਹੋ ਜਾਈਏ, ਕਿਉਂਕਿ ਆਪਣੇ ਚੈਨਲ ਤੇ ਆਪਾਂ ਦੋ ਮਹੀਨਿਆਂ ਵਾਂਗੂ ਹੋ ਗਿਆ ਸੀ ਲਾਈਵ ਨਹੀਂ ਹੋਏ ਸੀਗੇ। ਤੇ ਤਾਂ ਕਰਕੇ ਕੁਛ ਕੁ ਭੈਣਾਂ ਆਪਣੇ ਨਾਲ ਜੁੜੀਆਂ ਹਨਾ, ਤੇ ਗੱਲਾਂ ਬਾਤਾਂ ਕਰੀਆਂ ਆਪਾਂ ਲਾਈਵ ਦੇ ਵਿੱਚ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਲਾਈਵ ਆਪਣੇ ਨਾਲ ਜੁਆਇਨ ਕਰਿਆ ਹਨਾ। ਤੇ ਬਾਕੀ ਜੀ ਹੁਣ ਥੋੜ੍ਹਾ ਜਿਹਾ ਆਪਣੇ ਚੈਨਲ ਦੇ ਉੱਤੇ ਥੋੜ੍ਹੀ ਜਿਹੀ ਦਿੱਕਤ ਆ ਰਹੀ ਸੀਗੀ, ਤਾਂ ਕਰਕੇ ਕੱਲ੍ਹ ਥੋੜ੍ਹਾ ਮੂਡ ਆਏ ਸੀਗਾ ਵੀ ਬਲੌਗ ਨਹੀਂ ਪਾਉਂਦੇ, ਮਨ ਜਾ ਨਹੀਂ ਕੀਤਾ। ਤੇ ਪਰ ਹੁਣ ਮੈਂ ਭੈਣਾਂ ਨੇ, ਕਈ ਭੈਣਾਂ ਨੇ ਵੀ ਕਿਹਾ, ਹੁਣ ਮੈਂ ਆਪ ਨੇ ਵੀ ਉਹ ਕਰਿਆ ਵੀ ਚਲੋ ਬਲੌਗ ਆਪਾਂ ਪਾਇਆ ਕਰਾਂਗੇ ਡੇਲੀ। ਹੌਲੀ ਹੌਲੀ ਜਿਹੜੀ ਵੀ ਕੋਈ YouTube ਵੱਲੋਂ ਇਹ ਦਿੱਕਤ ਹੋਈ ਆ, ਹੌਲੀ ਹੌਲੀ ਠੀਕ ਹੋ ਜੂਗੀ, ਕਿਉਂਕਿ ਆਪਾਂ ਆਪ ਮਿਹਨਤ ਕਰ ਰਹੇ ਹਾਂ ਜੀ ਆਪਦੀ ਹਨਾ, ਉਹ ਆਪਾਂ ਨੂੰ ਕਰਨੀ ਚਾਹੀਦੀ ਆ, ਆਪਾਂ ਛੱਡ ਨਹੀਂ ਸਕਦੇ। ਤੇ ਮੈਂ ਕਿਹਾ ਚਲੋ ਬਲੌਗ ਆਪਾਂ ਪਾਉਣੇ ਆ ਆਪਣਾ। ਤੇ ਸਵੇਰੇ ਬਸ ਜੀ ਉਹੀ ਘਰ ਦੇ ਡੇਲੀ ਵਾਲੇ ਕੰਮ ਧੰਦੇ ਕਰਕੇ ਤੇ ਬਸ ਥੋੜ੍ਹਾ ਲਾਲਚ ਜਿਹਾ ਹੋ ਗਿਆ। ਸਾਢੇ ਕੁ ਗਿਆਰਾਂ ਵਜੇ ਦੇ ਨਾਲ ਚਾਹ ਚੂਹ ਪੀ ਕੇ ਆਪਾਂ ਲੱਗ ਗਏ ਸੀਗੇ ਟਿੰਡੇ ਕੱਢਣ। ਮੈਂ ਕਿਹਾ ਚਲੋ ਟਿੰਡੇ ਕੱਢ ਗਏ, ਅੱਜ ਕੰਮ ਨਿਬੇੜ ਦਈਏ। ਕੁਛ ਕੱਲ੍ਹ ਕੱਢੇ ਸੀ, ਕੁਛ ਅੱਜ ਕੱਢਤੇ। ਤੇ ਟਿੰਡੇ ਵਾਲਾ ਕੰਮ ਨਰਮ ਆਪਾਂ ਪੱਲੀਆਂ ਪੱਲੀਆਂ 'ਚ ਪਾ ਕੇ ਰੱਖਤਾ। ਤੇ ਬਾਕੀ ਜਸ਼ਨ ਦੇ ਰੈਡੀ ਕਰਦੇ ਆ ਸਕੂਟਰੀ ਧੋਣ ਦੀ ਤਿਆਰੀ। ਤੇ ਟਾਈਮ ਸਾਢੇ ਕੁ ਤਿੰਨ ਦਾ ਹੋ ਗਿਆ। ਪਹਿਲਾਂ ਮੈਂ ਮੈਂ ਦੋ ਵਾਲੀ ਚਾਹ ਪੀ ਕੇ ਅੱਖ ਜਿਹੀ ਲੱਗ ਗਈ, ਮੈਂ ਕਿਹਾ ਚੱਲ ਸੌਂ ਜਾਂਦੇ, ਸੌਂ ਵੀ ਮੈਂ ਕਿਹਾ ਸੌਂਨੀ ਆ। ਫਿਰ ਮੈਂ ਇੱਕ ਪਈ ਪਈ ਇੱਕਦਮ ਮੈਂ ਸੋਚਿਆ, ਮੈਂ ਕਿਹਾ ਨਹੀਂ ਹੁਣ ਨਹੀਂ ਸੌਂਦੀ, ਹੁਣ ਸੌਂ ਕੇ ਨਾ ਜੀ ਮੁੜ ਕੇ ਬੰਦਾ ਹੋਰ ਹੀ ਹੋ ਜਾਂਦਾ, ਕੰਮ ਨਹੀਂ ਹੁੰਦਾ ਬੰਦੇ ਤੋਂ ਚੱਜ ਨਾਲ ਬੇਟਾਈਮਾ ਜਾਂ ਸੌਂ ਕੇ ਹੈ ਨਾ। ਨਾ ਫਿਰ ਜੇ ਤਾਂ ਐਂ ਹੁੰਦਾ ਵੀ ਚਲੋ ਘੰਟਾ ਕੁ ਬੰਦਾ ਆਰਾਮ ਕਰ ਲੇ, ਚਲੋ ਘੰਟਾ ਲਗਾਤਾਰ ਨੀਂਦ ਲੈ ਲੇ, ਫਿਰ ਵੀ ਠੀਕ ਹੋ ਜਾਂਦਾ। ਵੀ ਪੰਦਰਾਂ ਵੀਹ ਮਿੰਟ ਮੈਂ ਕਿਹਾ ਅੱਧਾ ਘੰਟਾ ਪਾਉਂਗੀ, ਫਿਰ ਉਹ ਗੱਲ ਜੀ ਨਹੀਂ ਬਣਦੀ, ਕੰਮ ਧੰਦੇ ਦਾ ਟਾਈਮ ਹੋ ਰਿਹਾ। ਤੇ ਬਾਕੀ ਜੇ ਮੈਂ ਹੁਣ ਸੌਂਗੀ ਫਿਰ ਮੈਂ ਕਿਹਾ ਕੰਮ ਨੂੰ ਲੇਟ ਹੋ ਜਾਂਗੇ, ਕਿਉਂ ਜਿਹੜੇ ਟਿੰਡੇ ਕੱਢੀ ਗਏ, ਬਸ ਟਾਈਮ ਨਹੀਂ ਲੱਗਿਆ। ਤੇ ਫਿਰ ਮੈਂ ਕਿਹਾ ਕੰਮ ਨੂੰ ਵੀ ਕਵੇਲਾ ਹੋ ਜੂ ਸਾਰੇ ਨੂੰ। ਜਿਵੇਂ ਹੁਣ ਰਾਤ ਭੈਣਾਂ ਕਹਿ ਰਹੀਆਂ ਸੀਗੀਆਂ, ਦੀਦੀ ਕੰਮ ਤੁਸੀਂ ਕਰ ਵੀ ਲਿਆ, ਲਾਈਵ ਹੋ ਗਏ ਸੀਗੇ ਆਪਾਂ। ਤੇ ਹਾਂਜੀ ਆਪਾਂ ਟਾਈਮ ਨਾਲ ਹੀ ਕੰਮ ਕਰ ਲੈਂਦੇ, ਅੱਠ ਸਵਾ ਅੱਠ ਵਜੇ ਨਾਲ ਆਪਣਾ ਡੇਲੀ ਕੰਮ ਨਿਬੜ ਜਾਂਦਾ, ਜਮਾਂ ਫ੍ਰੀ ਹੋ ਜਾਂਦੇ ਆਪਾਂ। ਤੇ ਕਿਉਂਕਿ ਜੀ ਹਨੇਰੇ 'ਚ ਟੱਕਰਾਂ ਮਾਰਨ ਦਾ ਆਦੇ ਹੁੰਦਾ ਕੋਈ ਫਾਇਦਾ ਨਹੀਂ ਹੁੰਦਾ, ਟਾਈਮ ਨਾਲ ਕੰਮ ਜਿਹੜਾ ਕਰਨਾ ਤੇ ਆਪਾਂ ਟਾਈਮ ਨਾਲ ਹੀ ਕਰ ਲੈਂਦੇ ਹੁੰਦੇ। ਚਲੋ ਜੀ ਜਸ਼ਨ ਦੇ ਡੈਡੀ ਦੇ ਦਿਖਾਉਣੇ ਆ ਸਕੂਟਰੀ ਤੇ ਧੋਣ ਦੀ ਕਰੀ ਜਾਂਦੇ ਆ ਤਿਆਰੀ। ਲਓ ਜੀ ਸ਼ੈਂਪੂ, ਸ਼ੈਂਪੂ ਨਾਲ ਧੋਵੋਗੇ ਕਿ ਸਰਫ? ਸ਼ੈਂਪੂ ਵਧੀਆ ਰਹਿੰਦਾ ਹੈ ਨਾ।
ਸ਼ੈਂਪੂ ਨਾਲ ਚਮਕ ਆਉਂਦੀ ਹੈ, ਸਰਫ ਨਾਲ ਦਾਗ ਦੂਗ ਲਹਿ ਜਾਂਦੇ ਆ।
ਹੂੰ ਇੱਕ ਆਪਾਂ ਮੋਟਰਸਾਈਕਲ ਨਹੀਂ ਧੋਂਦੇ ਹੁੰਦੇ ਸੀ, ਉਹ ਕੀ ਹੁੰਦੀ ਸੀਗੀ?
ਠੀਕ।
ਇੱਕ ਲਾਉਂਦੇ ਨਹੀਂ ਹੁੰਦੇ ਉੱਤੋਂ ਪਾਲਸ਼।
ਉਹ ਪਾਲਸ਼। ਇਹ ਸ਼ੈਂਪੂ ਨਾਲ ਚਮਕਣ ਚਮਕ ਵਾਲੀ ਆਉਂਦੀ ਹੈ ਰੰਗ ਦੀ।
ਹਾਂ
ਇਹ ਤੇ ਸਰਫ ਦਾਗ ਦੂਗ ਪੱਟ ਦੂਗੀ ਸਾਰੇ।
ਹਾਂ, ਸਰਫ ਵੀ ਪਾਈ ਆ, ਦੋਨੇ ਚੀਜ਼ਾਂ ਹੈ।
ਪਾਊਂਗਾ।
ਇੱਕ ਪੂੜੀ ਬਹੁਤ ਆ।
ਚਲੋ ਜੀ, ਸਕੂਟਰੀ ਧੋ ਦੇਣਗੇ, ਹਜੇ ਨੀਰੇ ਚਾਰੇ ਦਾ ਟਾਈਮ ਪਿਆ ਹਜੇ। ਤੇ ਮੈਂ ਵੀ ਕੱਪੜੇ ਕੁੱਪੜੇ ਤੈਅ ਲਾਉਣੀ ਆ, ਮੈਂ ਪਹਿਲਾਂ ਅੱਖ ਜੀ ਲੱਗ ਗਈ, ਫਿਰ ਮੈਂ ਕਿਹਾ ਮਣਾ ਸੌਂਦੇ ਨਹੀਂ, ਸੌਂ ਕੇ ਇੱਕ ਤਾਂ ਜੀ ਕੰਮ ਜਿਹਾ ਨਹੀਂ ਹੁੰਦਾ, ਬੰਦਾ ਉਵੇਂ ਜਿਹਾ ਨਹੀਂ ਰਹਿੰਦਾ, ਹੋਰ ਹੀ ਹੋਈ ਜਾਂਦਾ ਮੁੜ ਕੇ, ਆਦੇ ਹੁੰਦੇ ਪੈਰ ਜਿਹੇ ਨਿਕਲੀ ਜਾਂਦੇ ਆ। ਤੇ ਮੈਂ ਕਿਹਾ ਚੱਲ ਮੈਂ ਬਲੌਗ ਸਟਾਰਟ ਕਰਦੀ ਹਾਂ, ਨਾਲੇ ਨਾਲੇ ਮੈਂ ਕਿਹਾ ਕੱਪੜੇ ਕੁੱਪੜੇ ਧੋਣੇ ਹੈਗੇ, ਧੋਣੇ ਸੌਰੀ ਆਖੀ ਨਹੀਂ, ਸਰਫ ਦੇਖ ਕੇ ਯਾਦ ਆ ਗਿਆ, ਧੋਣੇ ਕੱਪੜੇ ਤੈਅ ਲਾਉਣੇ ਆ। ਤੇ ਫਿਰ ਕੋਈ ਦਾਲ ਸਬਜ਼ੀ ਦਾ ਦੇਖਦੇ ਆ ਅੱਜ ਕਾਹਦੀ ਬਣਾਵਾਂਗੇ। ਪਸ਼ੂ ਟਾਈਮ ਨਹੀਂ ਖੜੇ ਹੋ ਗਏ ਅੱਜ। ਹੂੰ
ਹੂੰ ਮੈਂ ਆ ਗਿਆ ਨਾ ਬਾਹਰ ਤਾਂ ਹੀ ਆ ਗਿਆ।
ਹੂੰ
ਮੇਲ ਮਿਲਾਪ ਕਰਨਾ ਨਾ।
ਆਹੋ, ਕੱਲ ਨਹੀਂ ਆਦਗਾ ਸੀ ਭੈਣਾਂ, ਮੈਂ ਮੇਲ ਮਿਲਾਪ ਨਹੀਂ ਕਰਿਆ, ਹੁਣ ਲਾਡੋ ਨਾ ਕੱਟੀਆਂ ਬੱਚੀਆਂ ਨਾ।
ਹੂੰ, ਅੱਜ ਕਰਾਂਗੇ।
ਸਹੀ ਹੈ।
ਟੀਟੋ।
ਉਹਦੇ ਡਰ ਗਈ ਇਹ ਤਾਂ, ਉਹ ਕਹਿੰਦੀ ਬਾਹਲਾ ਹੱਸੇ ਉਹਦੇ ਅਸੀਂ।
ਕੌਣ ਡਰ ਗਿਆ?
ਉਹਦੇ ਕੱਟੀ ਡਰ ਨਹੀਂ ਗਈ ਸੀ।
ਉਹ ਲਾਡੋ ਡਰ ਗਈ।
ਹੂੰ ਚਲੋ ਧੋ ਸਕੂਟਰੀ ਤੁਸੀਂ ਤੇ ਮੈਂ ਕੱਪੜੇ ਕੁਪੜੇ ਤੈਅ ਲਾਵਾਂ।
ਮੋਟਰ ਛੱਡੀ।
ਬਸ।
ਹੁਣ ਦੇਖੀ ਚੌਂਕ।
ਚੌਂਕੂਗੀ ਹੁਣ। ਜਿਹੜਾ ਹਾਂ ਦੁੱਧ ਦੇ ਦਾਗ ਜੇ ਲੱਗੇ, ਇਹ ਕਿਵੇਂ ਲੈਣਗੇ?
ਲੈ ਸਾਰੇ ਲੈ ਜਾਣਾ।
ਉਹ ਮੈਟ ਜੇ ਤੇ ਮਾਈਨਰ ਤੇ ਲੈ ਜਾਂਦੇ ਖਾਲ ਚ।
ਵੀਹ ਮਿੰਟਾਂ ਨੂੰ ਆ ਕੇ ਦੇਖੀ।
ਹੂੰ ਚਲੋ ਧੋ ਲਓ ਫਿਰ, ਮੈਂ ਕੱਪੜੇ ਕੁੱਪੜੇ ਤੈਅ ਲਾਉਣੀ ਆ ਨੇ। ਲਓ ਜੀ, ਕੇਰਾਂ ਤਾਂ ਐਵੇਂ ਆ, ਕਹਿੰਦੇ ਵੀਹ ਮਿੰਟਾਂ ਨੂੰ ਆ ਕੇ ਦੇਖੀ, ਚੈੱਕ ਕਰੀ। ਲਓ, ਸਰਫ ਤੇ ਸ਼ੈਂਪੂ ਬੜਾ ਪਾਇਆਗਾ। ਚਲੋ ਭਾਈ, ਧੋ ਸਕੂਟਰੀ, ਮੈਂ ਵੀ ਕੱਪੜੇ ਤੈਅ ਲਾਵਾਂ। ਟੀਡੇ ਆਪਾਂ ਕੱਢਤੇ ਜੀ, ਨਿਬੇੜਤਾ ਕੰਮ ਤੇ ਪਸ਼ੂ ਹੋ ਗਏ ਖੜੇ। ਬਾਕੀ ਸਾਰੇ ਭੈਣ ਭਰਾ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰੋ ਜੀ ਸਾਰੇ ਜਣੇ। ਤੇ ਆਪਣੇ ਇੱਧਰ ਕੋਲੇ ਚੋਣੇ ਲੱਗੇ ਪਏ ਆ, ਮਗਰ ਆਪਣੇ ਹੋਰ ਕਿਸੇ ਦਾ ਬਾਣ ਨਰਮਾ ਚੁੱਕੀ ਜਾਂਦੇ। ਬਸ ਜੀ, ਹੁਣ ਤਾਂ ਸਾਰੇ ਲੱਗ ਗਏ ਚੁਗਣ। ਆਪਾਂ ਕੇਰਾਂ ਥੋੜ੍ਹਾ ਜਿਹਾ ਸੀ, ਆਪਣੇ ਦਾ ਬਾਹਲਾ ਹੈ ਨਹੀਂ ਸੀ, ਪਰ ਆਏਂ ਆ ਵੀ ਨਿਬੜ ਗਿਆ। ਤੁਹਾਨੂੰ ਮੈਂ ਬੇਰ ਦਿਖਾਵਾਂ, ਬੇਰੀ ਦੇ ਆਪਣੀ ਦੇ ਬੇਰ ਬਹੁਤ ਲੱਗਦੇ ਆ, ਗੱਲ ਕਰ ਸਾਰੀ ਸਾਰੇ ਕਾਣੇ ਆ, ਪਤਾ ਨਹੀਂ ਕੀ ਹਵਾ ਦੇ ਵਿੱਚ ਹੀ ਉਹ ਹੈਗਾ। ਮੈਂ ਤੁਹਾਨੂੰ ਚੱਕ ਕੇ ਦਿਖਾਉਣੀ ਆ ਕੋਈ ਬੇਰ ਵੀ, ਐਡੇ ਐਡੇ ਡਬਲ ਬੇਰ ਆ, ਪਰ ਸਾਰੇ ਕਾਣੇ ਆ। ਦੇਖੋ, ਇਹ ਅਮਰੂਦਾਂ ਜਿੱਡੇ ਬੇਰ ਆ, ਆ ਦੇਖੋ, ਪਰ ਕਾਣੇ ਆ ਸਾਰੇ। ਆ ਪਿਆ ਇੱਕ। ਚਲੋ ਜੀ, ਦੇਖੋ ਸਪਰੇਅ ਵਾਲੀਆਂ ਢੋਲੀਆਂ, ਗੱਟਾ ਵਿਹਲਾ ਕਰਿਆ, ਪਤਾ ਨਹੀਂ ਕੀ ਕਰਿਆ ਸੀ ਗੱਟੇ ਦਾ। ਇਹ ਗੱਟੇ 'ਚ ਪਾ ਕੇ ਸਾਰੀਆਂ ਕਬਾੜ ਵਾਲੇ ਨੂੰ ਦੇਣ ਵਾਲੀਆਂ, ਇੰਨੀ ਜ਼ਿਆਦਾ ਸਪਰੇਅ ਜਿਹੜੀ ਹੋਈ ਹੈ ਝੋਨੇ ਝੋਨੇ ਤੇ ਤੇ ਕਣਕ ਕੁਣਕ ਵਾਲੇ ਪਏ ਆ, ਦਿੱਤੇ ਨਹੀਂ ਕਬਾੜ ਵਾਲੇ। ਹੁਣ ਦੀਵਾਲੀ ਵੇਲੇ ਸਾਰਾ ਕਬਾੜ ਕੱਢਾਂਗੇ ਘਰੋਂ। ਚਲੋ ਜੀ, ਆਪਾਂ ਕੱਪੜੇ ਤੈਅ ਲਾਈਏ। ਲਓ ਜੀ, ਮੰਮੀ ਤੇ ਜਸ਼ਨ ਦੇ ਡੈਡੀ ਪਾਈ ਜਾਂਦੇ ਨੀਰਾ।
ਤੇ ਬਸ ਸੁੱਕੀ ਤੂੜੀ ਦੇ ਵਿੱਚ ਚਾਰ ਹੀ ਰਲਾਉਣਾ ਹੁੰਦਾ। ਤੇ ਆਪਣੇ ਸਹੀ ਪੰਜ ਵਜੇ ਜਾ ਕੇ ਕਿਤੇ ਛਾਂ ਹੁੰਦੀ ਹੈ ਖੁਰਨੀਆਂ ਤੇ। ਤੇ ਪਹਿਲਾਂ ਇੱਥੇ ਪਾ ਦਿੰਦੇ ਮਸ਼ੀਨ ਥੱਲੇ ਜਿਹੜਾ ਚਾਰ ਹੁੰਦਾ ਵਾ, ਕਿਉਂਕਿ ਉਹਦੀ ਹਵਾ ਜਿਹੀ ਨਿਕਲ ਜਾਂਦੀ ਹੈ ਤੇ ਸਮੈਲ ਜਿਹੀ ਉੱਡ ਜਾਂਦੀ ਹੈ। ਲਓ ਜੀ, ਬਸ ਹੁਣ ਬੰਨ੍ਹ ਦੇਣਗੇ ਪਸ਼ੂ ਤੇ ਆਪਾਂ ਵੀ ਉਹ ਕਰਦੇ ਹਾਂ ਹੁਣ ਸਬਜ਼ੀ। ਪਹਿਲਾਂ ਦਾਲ ਧਰਦੀ ਹਾਂ, ਅੱਜ ਦਾਲ ਧਰਾਂਗੇ, ਸਬਜ਼ੀ ਨਹੀਂ, ਹਰੀ ਮੂੰਗੀ ਧਰਾਂਗੇ। ਤੇ ਜਸ਼ਨ ਆਪਣਾ ਫੋਨ ਦੇਖੀ ਜਾਂਦਾ ਕਿਉਂਕਿ ਹੁਣ ਫ੍ਰੀ ਹੋ ਗਿਆ ਤੇ ਕਿਉਂਕਿ ਇਹਦੇ ਪੇਪਰ ਗਏ ਮੁੱਕ, ਕੁਛ ਨਹੀਂ ਦਿਸ ਰਿਹਾ ਅੰਦਰ। ਓਏ ਜਸ਼ਨ! ਤੇ ਸਕੂਟਰੀ ਜਸ਼ਨ ਤੇ ਡੈਡੀ ਨੇ ਦੇਖੋ ਕਿੱਡੀ ਸੋਹਣੀ ਬਣਾਤੀ, ਐਂ ਲੱਗਦਾ ਜਿਵੇਂ ਜਰਸੀ ਚੋਂ ਕਢਾ ਕੇ ਲਿਆਂਦੀ ਹੁੰਦੀ। ਲਓ ਜੀ, ਬਣ ਗਈ ਨਾ ਸੋਹਣੀ। ਬਸ ਮੈਂ ਵੀ ਭਾਂਡੇ ਚੱਕਦੀ ਹਾਂ, ਫੇਰ ਹੀ ਚੱਕੂ ਭਾਂਡੇ। ਮੈਂ ਕਿਹਾ ਪਹਿਲਾਂ ਆਪਾਂ ਦਾਲ ਉਹ ਦਾਲ ਬਣਾ ਲਈਏ। ਦਾਲ ਆਪਣੀ ਭਿਉਂਤੀ ਪਈ ਹੈ, ਆਹ ਦੇਖੋ। ਤੇ ਲਸਣ ਗੰਢਾ ਮੈਂ ਛਿੱਲ ਲਿਆ ਕਿਉਂਕਿ ਕੇਰਾਂ ਤੋਂ ਹੀ ਬਣਾਉਣੀ ਆ। ਲਸਣ ਗੰਢਾ ਦਾ ਬਾਅਦ ਚ ਲਾਵਾਂਗੇ ਤੜਕਾ ਤੇ ਨਾਲੇ ਟਮਾਟਰ ਚੀਰ ਲਾਂਗੇ, ਮੰਗਾਏ ਸੀ ਦੁਪਹਿਰੇ ਅੱਜ, ਚਟਨੀ ਰਗੜੀ ਸੀ ਟਮਾਟਰ ਦੀ। ਤੇ ਨਾਲੇ ਨਾਲੇ ਮਿਰਚ ਪਾ ਲਾਂਗੇ ਦੋ ਤੜਕੇ 'ਚ। ਕੇਰਾਂ ਹੁਣ ਬਸ ਧਰ ਦਿੰਦੇ ਆ ਕੇਰਾਂ ਆਪਾਂ, ਰਿੱਝੀ ਜਾਊਗੀ ਤੇ ਫਿਰ ਲਾ ਦਾਂਗੇ ਤੜਕਾ। ਲਓ ਜੀ, ਆਪਾਂ ਬਣਾਉਣ ਲੱਗ ਗਏ ਪਹਿਲਾਂ ਦਾਲ ਤੇ ਭਾਂਡੇ ਹਜੇ ਚੱਕਣ ਵਾਲੇ ਪਏ ਆ। ਮੈਂ ਕਿਹਾ ਪਹਿਲਾਂ ਆਪਾਂ ਦਾਲ ਬਣਾ ਲਈਏ ਤੇ ਨਾਲ ਇੱਕ ਪਾਥੀ ਲਾ ਦੂੰਗੀ। ਅੱਗ ਮਚਾ ਲਈ ਤੇ ਪਹਿਲਾਂ ਪਾਣੀ ਪਾ ਲਿਆ ਜੀ ਆਪਾਂ ਇਹ 'ਚ। ਪਾਣੀ ਪਾ ਕੇ ਹੁਣ ਆਪਾਂ ਪਾ ਲਾਂਗੇ ਲੂਣ ਮਿਰਚ। ਤੇ ਜ਼ਿਆਦੇ ਉਹ ਨਹੀਂ ਕਰਦੇ ਆਪਾਂ, ਜ਼ਿਆਦੇ ਨਹੀਂ, ਪਤਲੀ ਜਿਹੀ ਬਣਾਵਾਂਗੇ ਕਿਉਂਕਿ ਇਹ ਨਾ ਜ਼ਿਆਦੇ ਜਦੋਂ ਅੰਨ ਜਿਹਾ ਬਣ ਜਾਂਦੀ ਹੈ ਫਿਰ ਸਵਾਦ ਨਹੀਂ ਲੱਗਦੀ। ਤੇ ਕਿੰਨੀ ਸਾਰੀ ਬਣ ਜੂਗੀ ਫੁੱਲ ਕੇ। ਕੁਛ ਹਰੀਆਂ ਮਿਰਚਾਂ ਪਾਵਾਂਗੇ ਤੇ ਮਿਰਚਾਂ ਥੋੜ੍ਹੀਆਂ ਜਿਹੀਆਂ ਤੇਜ਼ ਹੀ ਹੈ। ਬਸ ਜੀ, ਪਾਣੀ ਉਬਾਲਾ ਖਾ ਗਿਆ, ਫਿਰ ਆਪਾਂ ਪਾ ਦਾਂਗੇ ਮੂੰਗੀ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹ 'ਚ ਘਿਓ, ਕਿਉਂਕਿ ਜਦੋਂ ਘਿਓ ਪਾ ਦਈਏ ਨਾ ਫਿਰ ਆਪਾਂ ਕੀ ਹੁੰਦਾ ਗਾ ਵੀ ਜਦੋਂ ਪਾਣੀ ਉਬਾਲਾ ਖਾਂਦਾ ਬਾਹਰ ਨਹੀਂ ਆਉਂਦਾ ਪਾਣੀ, ਵੀ ਮਸਾਲਾ ਜਦੋਂ ਪਾਣੀ ਉਬਾਲਾ ਖਾਂਦਾ ਇਹਦਾ ਦਾਲ ਦਾ। ਤੇ ਚਲੋ ਜੀ, ਘਿਓ ਦਿੱਤਾ ਪਾ ਆਪਾਂ। ਤੇ ਹੁਣ ਜਦੋਂ ਉਬਾਲਾ ਖਾ ਗਿਆ ਪਾਣੀ ਫਿਰ ਪਾਵਾਂਗੇ ਮੂੰਗੀ। ਤੇ ਮੂੰਗੀ ਆਪਾਂ ਕੇਰਾਂ ਭਿਉਂ ਕੇ ਰੱਖਤੀ ਸੀ ਜੀ, ਵਾਹਵਾ ਟਾਈਮ ਹੋ ਗਿਆ, ਅੱਧਾ ਘੰਟਾ ਹੋ ਗਿਆ ਤੇ ਕਾਫੀ ਜ਼ਿਆਦਾ ਪੋਲੀ ਹੋ ਗਈ ਮੂੰਗੀ ਤੇ ਛੇਤੀ ਬਣ ਜੂਗੀ। ਤੇ ਉਤਲਾ ਪਾਣੀ ਹੈ ਜਿਹੜਾ ਇਹਦਾ ਕੱਢ ਦਾਂਗੇ ਆਪਾਂ। ਉਦੋਂ ਦੋ ਤਿੰਨ ਵਾਰੀ ਧੋਤੀ ਸੀ, ਕੁਛ ਤਾਂ ਊਂ ਤਾਂ ਵਿੱਚ ਥੋੜ੍ਹਾ ਜਿਹਾ ਤਾਂ ਹੁੰਦਾ ਹੀ ਹੈ ਜੀ ਕੋਕੜੇ ਜਿਹੇ, ਉਹ ਨਿਕਲ ਗਏ। ਤੇ ਕੁਛ ਤੁਹਾਨੂੰ ਪਤਾ ਫੂਸ ਪੱਲਾ ਜਿਹਾ ਹੁੰਦਾ ਹਨਾ ਘਰੇ ਆਪਣੇ ਤੋਂ, ਜਿਵੇਂ ਆਪਾਂ ਪੱਖੇ ਨਾਲ ਡਾਈ ਆ ਹਨਾ, ਇੰਨੀ ਥੋੜ੍ਹੀ ਬਰੀਕੀ ਨਾਲ ਉਹ ਹੁੰਦੀ, ਫਿਰ ਵੀ ਰਹਿ ਜਾਂਦੇ ਆ ਕੁਛ ਨਾ ਕੁਛ ਡੱਕੇ ਜਿਹੇ। ਤੇ ਨਾਲੇ ਮੈਂ ਤਿੰਨ ਦੋ ਤਿੰਨ ਵਾਰੀ ਧੋਤੀ ਹੈ, ਫਿਰ ਵੀ ਆਹ ਦੇਖੋ ਡੱਕੇ ਹੈਗੇ ਆ ਵਿੱਚ। ਤੇ ਪੂਰੀ ਫਰੋਲ ਫਰੋਲ ਕੇ ਕੱਢੇ ਪਹਿਲਾਂ ਮੈਂ ਡੱਕੇ ਜਿਹੇ।
ਤੇ ਫਿਰ ਵੀ ਰਹਿ ਰਹਿ ਜਾਂਦੇ ਕੋਈ ਨਾ ਕੋਈ। ਤੇ ਚਲੋ ਜੀ, ਆਏ ਆ ਵੀ ਘਰ ਦੀ ਵਧੀਆ ਹੋ ਗਈ ਹਨਾ, ਵਧੀਆ। ਚਲੋ ਪਤਾ ਨਹੀਂ ਲੱਗਦਾ, ਜਦੋਂ ਜਦੋਂ ਮੁੱਲ ਦੀ ਸਬਜ਼ੀ ਲਿਆਉਣੀ ਪੈਂਦੀ ਉਦੋਂ ਬਾਹਲੀ ਐਂ ਜਾਣ ਜੀ ਔਖੀ ਹੁੰਦੀ ਆ ਹਨਾ, ਤੇ ਵੀ ਹਾਏ ਪੈਸੇ ਲੱਗਣਗੇ ਜੇਬ 'ਚ, ਫਿਰ ਵੀ ਔਖਾ ਹੋ ਜਾਂਦਾ ਜੀ ਹਨਾ। ਰੋਜ਼ ਤੁਹਾਨੂੰ ਪਤਾ ਮੁੱਲ ਦੀ ਵੀ ਕਿੱਥੇ ਪੂਰੀ ਹੁੰਦੀ। ਬਾਕੀ ਜਦੋਂ ਆਪਾਂ ਖੇਤਾਂ 'ਚ ਬੈਠੇ ਹੋਗੇ, ਵਧੀਆ ਕੋਲੇ ਖੁੱਲ੍ਹਾ ਹੋਵੇ ਬਾਣ ਹਨਾ, ਤਾਂ ਬੰਦਾ ਦਾਲ ਸਬਜ਼ੀ ਦਾ ਚਲੋ ਹੋਵੇ ਹਨਾ। ਹੁਣ ਆਪਣੇ ਚਲੋ ਸਰਦੀਆਂ ਵਾਲੀ ਦਾਲ ਸਬਜ਼ੀ ਦਾ ਵੀ ਵੀ ਚਲੋ ਸੁੱਖ ਹੋ ਜੂਗਾ। ਹੁਣ ਆਪਾਂ ਤਾਂ ਬੀਜ ਲੈਂਦੇ ਹੁੰਦੇ ਹਾਂ ਜੀ ਬਸ। ਕਈ ਵਾਰੀ ਐਂ ਹੋ ਜਾਂਦਾ ਵੀ ਕਦੇ ਤਾਂ ਵੀ ਜਿਵੇਂ ਹੋ ਵੀ ਜਾਂਦੀ ਹੈ, ਕਈ ਵਾਰੀ ਕੋਈ ਬੀਜ ਬੂ ਮਾੜਾ ਆ ਜਾਂਦਾ ਹਨਾ, ਉਹ ਸਬਜ਼ੀ ਮੱਚ ਜਾਂਦੀ ਹੈ। ਤੇ ਹੁਣ ਜਿਵੇਂ ਪਹਿਲਾਂ ਮੀਂਹ ਤੋਂ ਪਹਿਲਾਂ ਗਾਜਰਾਂ ਤੇ ਮੂਲੀਆਂ ਲਾਤੀਆਂ ਸੀ, ਇੰਨੇ ਜ਼ਿਆਦਾ ਮੀਂਹ ਨੇ ਖਰਾਬ ਕਰਤੀਆਂ, ਨਹੀਂ ਸਾਰੀਆਂ ਉੱਗਰੀਆਂ ਹੁੰਦੀਆਂ। ਹੁਣ ਉੱਥੇ ਕਿਉਂ ਹੋਈਆਂ ਹੀ ਨਹੀਂ, ਉਹ ਮੱਚ ਗਈਆਂ, ਮੀਂਹ ਦੇ ਨਾਲ ਪਾਣੀ ਖੜਾ ਰਿਹਾ। ਤੇ ਹੁਣ ਉੱਥੇ ਜਿੱਥੇ ਬੀਜੀਆਂ ਸੀ ਘਾਹ ਹੀ ਘਾਹ ਹੋਇਆ ਪਿਆ। ਚਲੋ ਜੀ, ਪਾਣੀ ਉਬਲ ਜਾਣ ਦੋ, ਫਿਰ ਆਪਾਂ ਪਾਵਾਂਗੇ ਮੂੰਗੀ ਤੇ ਫਿਰ ਚੱਕਾਂਗੇ ਭਾਂਡੇ। ਪਾਥੀ ਲਾ ਦਿੰਦੇ ਆਪਾਂ ਇੱਕ ਨਾਲ। ਮੈਨੂੰ ਆਇਆ ਮੈਂ ਕਿਹਾ ਚੱਲ ਕੇਰਾਂ ਇੰਨੀ ਇੰਨੀ ਅੱਗ ਬਹੁਤ ਹੈ, ਜਦੋਂ ਮੈਨੂੰ ਅੱਗ ਘੱਟ ਜੀ ਸੀ ਉਦੋਂ ਇੱਕ ਪਾਥੀ ਲਾ ਦੂੰ ਨਾਲ। ਲਓ ਜੀ, ਪਾਣੀ ਖਾ ਗਿਆ ਬਾਹਲਾ ਤੇ ਫੇਰ ਭੈਣ ਆਖਣਗੀਆਂ ਮੈਂ ਤਾਂ ਸਾਹ ਕੁੱਟ ਕੇ ਪਾਉਂਗੀ ਜੀ। ਲਓ ਜੀ, ਥੋੜੀ ਜਿਹੀ ਬਿਰਲ ਰੱਖ ਦਾਂਗੇ, ਮੂੰਗੀ ਆਪਾਂ ਪਾਤੀ, ਨਾਲੇ ਘਿਓ ਪਾਇਆ ਸੀ। ਫੇਰ ਵੀ ਅੱਗ ਇੰਨੀ ਜ਼ਿਆਦਾ ਗੋਹਿਆਂ ਦੀ ਤੇ ਲੱਕੜਾਂ ਦਾ ਇੰਨਾ ਜ਼ਿਆਦਾ ਤਾਪ, ਮੈਂ ਇੱਕ ਪਾਥੀ ਲਾਤੀ ਨਾਲ। ਮੈਂ ਕਿਹਾ ਚਲੋ ਛੇਤੀ ਬਣ ਜੂਗੀ। ਤੇ ਹਜੇ ਪੰਜ ਵਜੇ ਆ ਤੇ ਫਿਰ ਛੇ ਵਜੇ ਤੱਕ ਬਣ ਜੂਗੀ ਵਧੀਆ। ਤੇ ਚਲੋ ਆਪਣੀ ਹੁਣ ਇਹ ਬਣੀ ਜਾਊਗੀ ਤੇ ਆਪਾਂ ਹੁੰਨੇ ਆ ਭਾਂਡਿਆਂ ਕੰਨੀ ਤੇ ਥੋੜਾ ਨਿਗਾਹ ਮਾਰਦੇ ਰਵਾਂਗੇ। ਕਈ ਵਾਰੀ ਗੋਹੇ ਲਾਉਣ ਕਰਕੇ ਅੱਗ ਤੇਜ਼ ਹੋ ਗਈ, ਕਿਤੇ ਸਾਰੇ ਆਪਣੀ ਨਿਕਲ ਜੇ, ਪਰ ਨਿਕਲਣੀ ਤਾਂ ਨਹੀਂ ਚਾਹੀਦੀ ਮਸਾਲਾ ਜਿਹਾ, ਕਿਉਂਕਿ ਘਿਓ ਪਾਇਆ। ਲਓ ਜੀ, ਦਾਲ ਆਪਣੀ ਬਣੀ ਜਾਂਦੀ ਹੈ ਤੇ ਹੁਣ ਆ ਭਾਂਡੇ ਵੀ ਚੱਕਦੇ, ਬਸ ਰਿੜਕਣੀ ਰਹਿ ਗਈ ਧੋਣ ਵਾਲੀ। ਤੇ ਭਾਂਡੇ ਭੁੰਡੇ ਚੱਕ ਤੇ ਟਿਫਨ ਲਾ ਤੇ ਸੁੱਕਣੇ। ਆ ਖੇਤ ਵਾਲਾ ਡੈਡੀ ਦੀ ਰੋਟੀ ਗਈ ਸੀ ਜਸ਼ਨੇ ਦਾ। ਭਾਂਡੇ ਵਾਲਾ ਟੋਕਰਾ ਮਾਂਜ ਕੇ ਅੰਦਰ ਹੈ ਤੇ ਰੱਖਿਆ ਪਿਆ, ਅੰਦਰ ਹੀ ਹੁੰਦਾ ਜੀ ਬਸ। ਸਵੇਰੇ ਸਵੇਰੇ ਬਾਹਰ ਕੱਢਦੇ ਹੁੰਦੇ, ਹੁਣ ਤਾਂ ਰਸੋਈ 'ਚ ਹੀ ਹੁੰਦਾ। ਸਵੇਰੇ ਬਾਹਰ ਕੱਢ ਦਿੰਦੀ ਹਾਂ ਮੈਂ, ਜਦੋਂ ਸਾਰਾ ਟੋਕਰਾ ਮਾਂਜਦੀ ਹਾਂ ਉਦੋਂ ਗੰਧੋਲੀ 'ਚ ਧਰ ਦਿੰਦੀ ਹੁੰਦੀ ਹਾਂ। ਫਿਰ ਜਦੋਂ ਸਾਰਾ ਕੰਮ ਧੰਦਾ ਕਰਕੇ ਦੂਜੀ ਵਾਰ ਵਾਲੇ ਜੋ ਰੋਟੀ ਰੂਟੀ ਵਾਲੇ ਭਾਂਡੇ ਚੱਕਦੀ ਹਾਂ, ਉਦੋਂ ਸਾਰਾ ਭਾਂਡਿਆਂ ਦਾ ਪਾਣੀ ਪੂਣੀ ਨੁੱਚੜ ਜਾਂਦਾ ਇੱਥੇ ਬਾਹਰ, ਫਿਰ ਅੰਦਰ ਧਰਦੀ ਹੁੰਦੀ ਹਾਂ। ਅਤੇ ਹੁਣ ਆਪਣੇ ਕੋਲ ਰਿੜਕਣੀ ਰਹਿ ਗਈ ਧੋਣ ਵਾਲੀ ਤੇ ਰਿੜਕਣੀ ਧੋਈਏ ਆਪਾਂ। ਲਓ ਜੀ, ਆਪਾਂ ਧੋਣ ਲੱਗ ਗਏ ਰਿੜਕਣੀ, ਭਾਂਡੇ ਭੁੰਡੇ ਚੱਕਦੇ ਆਪਾਂ। ਤੇ ਰਿੜਕਣੀ ਆਪਾਂ ਸਮਾਰ ਕੇ ਹੀ ਧੋਣੇ ਹੁੰਦੇ, ਜਮਾਂ ਕੂਚ ਦਿੰਦੇ ਹੁੰਦੇ ਹਾਂ, ਫੇਰ ਵੀ ਵਧੀਆ ਜੰਮ ਜਾਂਦਾ ਦੁੱਧ। ਹਜੇ ਤੱਕ ਕੋਈ ਆਏ ਨਹੀਂ ਵੀ ਜਾਗ ਲਾਉਣ ਦੀ ਲੋੜ ਹੈ ਜਾਂ ਕੋਈ ਗਰਮ ਕੱਪੜੇ ਨਾਲ ਢੱਕਣ ਦੀ, ਹਜੇ ਤੱਕ ਤਾਂ ਨਹੀਂ, ਵਧੀਆ ਜੰਮ ਜਾਂਦਾ ਹਜੇ ਤੱਕ ਵਧੀਆ। ਤੇ ਆਪਾਂ ਡੇਲੀ ਹੀ ਚੰਗੀ ਤਰ੍ਹਾਂ ਧੋਣੇ ਹੁੰਦੇ ਆ ਜੀ। ਜੇ ਨਾ ਚੰਗੀ ਤਰ੍ਹਾਂ ਧੋਈਏ ਨਾ, ਫਿਰ ਹੋਰ ਹੀ ਹਰੇ ਵਾਈ ਜਿਵੇਂ ਕਾਲੀ ਕਾਲਾ ਜਿਹਾ ਨਹੀਂ ਜੰਮ ਜਾਂਦਾ ਲੱਸੀ ਦੇ ਵਿੱਚ, ਉਹਦੀ ਹੌਂਕ ਜਿਹੀ ਆਉਣ ਲੱਗ ਜਾਂਦੀ ਹੈ। ਤਾਂ ਇਸ ਲਈ ਆਪਾਂ ਡੇਲੀ ਹੀ ਧੋਣੇ ਹੁੰਦੇ ਆ। ਸਾਈਡਾਂ ਤੋਂ ਚੰਗੀ ਤਰ੍ਹਾਂ ਸਾਫ਼ ਕਰੀਦੀ ਹੈ ਤੇ ਪਰ ਲੱਸੀ ਤੇ ਦਹੀਂ ਬਹੁਤ ਵਧੀਆ ਜੰਮਦੀ ਹੈ।
ਹਰਮੇਸ਼ ਜੀ ਦੇ ਆਖਣ ਨੂੰ ਕਹਿੰਦੇ ਤੁਹਾਨੂੰ ਜ਼ੁਕਾਮ ਲੱਗਣਾ ਹੀ ਆ, ਕਹਿੰਦੇ ਤੁਸੀਂ ਬਾਰਾਂ ਮਹੀਨੇ ਲੱਸੀ ਪੀਣੀ ਹੈ। ਲੱਸੀ ਤਾਂ ਜੀ ਅਸੀਂ ਆਈ ਪੀਂਦੇ ਹਾਂ, ਗਰਮੀ 'ਚ ਤਾਂ ਪੀਣੀ ਪੀਣੀ, ਸਿਆਲ 'ਚ ਵੀ ਪੀਂਦੇ ਹਾਂ। ਲੱਸੀ ਬਿਨਾਂ ਨਹੀਂ ਕੁਛ ਬਣਦਾ ਜੀ। ਲਓ ਜੀ, ਆਪਾਂ ਧਾਰਾਂ ਵਾਲਾ ਕੰਮ ਨਿਬੇੜਤਾ ਤੇ ਜਸ਼ਨਾ ਵਗ ਗਿਆ ਸੀ ਆਪਦੀ ਮਾਸੀ ਕੇ ਘਰੇ, ਤੇ ਤਾਂ ਕਰਕੇ ਕੋਈ ਵੀਡੀਓ ਨਹੀਂ ਬਣੀ। ਉਹ ਖੇੜਿਆ ਆ
ਹੂੰ।
ਲਾਈਟ ਫਲੈਸ਼ ਲਾਈਟ ਲਾ ਲਾ ਪੁੱਤ ਜੀ, ਅੰਦਰ ਆਪਣੀ ਰਸੋਈ 'ਚ ਨਾ ਹਨੇਰਾ ਜਿਹਾ ਪੈਂਦਾ। ਲਓ ਜੀ, ਬਸ ਤੜਕਾ ਭੁੰਨ ਕੇ ਪਾ ਦਈਏ ਆਪਾਂ ਦਾਲ ਦੇ ਵਿੱਚ, ਤੇ ਦੁੱਧ ਆਪਾਂ ਧਰਤਾ, ਸਾਡੇ ਦਾਲ ਆਪਣੀ ਬਣ ਗਈ। ਬਸ ਕੋਲੇ ਬਹਿ ਕੇ ਗੁੰਨ ਲਾਂਗੇ ਆਟਾ, ਫਿਰ ਤੜਕਾ ਭੁੰਨ ਲਈਏ, ਫਿਰ ਪਾਉਣੇ ਆ ਫਿਰ ਦਾਲ ਦੇ ਵਿੱਚ। ਸਾਡੀ ਰਸੋਈ ਦੇ ਵਿੱਚ ਤਾਂ ਜੀ ਜਮਾਂ ਨਹੀਂ ਸਾਹ ਆਉਂਦਾ। ਅੱਗੇ ਭੈਣਾਂ ਕਹਿੰਦੀਆਂ ਵੀ ਜੀ ਚਾਦਰਾਂ ਚੂਦਰਾਂ ਪੈ ਗਈਆਂ, ਵਧੀਆ ਓਪਨ ਕਿਚਨ ਹੋ ਜਾਊਗਾ, ਵੀ ਸੌਖਾ ਹੋ ਜਾਊਗਾ ਜੀ, ਹਨਾ, ਵੀ ਇੱਥੇ ਸੈਲਫ ਪਵਾ ਲਾਂਗੇ ਤੇ ਦਾਲ ਸਬਜ਼ੀ ਕੋਈ ਆਪਦਾ ਗੈਸ ਸਿਲੰਡਰ ਜਿਹੜਾ ਵੀ ਹੈ ਬਾਹਰ ਹੀ ਧਰ ਲਾਂਗੇ, ਚਾਹ ਪਾਣੀ ਉੱਥੇ ਸੌਖਾ ਹੋ ਜਾਊਗਾ। ਨਾਲੇ ਥੋੜ੍ਹੀ ਜਿਹੀ ਆਪਣੀ ਰਸੋਈ ਛੋਟੀ ਹੈ, ਖੁੱਲ੍ਹੇ ਜਿਹੇ ਥਾਂ 'ਚ ਵਧੀਆ ਹੋ ਜਾਊਗਾ, ਹਨਾ ਵੀ ਜਸ਼ਨ।
ਹੂੰ।
ਲਓ ਜੀ, ਨਾ ਤੜਕਾ ਭੁੱਜਦਾ ਆਪਣਾ, ਥੋੜ੍ਹਾ ਜਿਹਾ ਸੇਕ ਲੱਗਣ ਦੋ। ਲਓ ਜੀ, ਤੜਕਾ ਆਪਣਾ ਭੁੱਜ ਗਿਆ। ਜਸ਼ਨ ਦੇਖ ਕਿੱਦਾਂ ਵਧੀਆ ਬਣਿਆ ਖਾਣਾ। ਹੂੰ ਇਹ 'ਚ ਲੂਣ ਹੋਏ, ਮਿਰਚਾਂ ਮਿਰਚਾਂ ਹੀ ਆ, ਲੂਣ ਲੂਣ ਹੈ ਨੀ।
ਹੂੰ। ਨੂਨ।
ਬਾਕੀ ਲੂਣ ਮਿਰਚ ਆਪਾਂ ਪਾਇਆ ਦਾਲ ਹਰੀ ਮੂੰਗੀ।
ਕੀ ਬਣਾਇਆ ਹਮਨੇ?
ਅੱਗੇ ਅਸੀਂ ਦੱਸਾਂ ਕੀ ਕਰਦੇ, ਜਿਹੜਾ ਆਹ ਤੜਕੇ ਵਾਲੀ ਬਾਟੀ ਹੁੰਦੀ ਨਾ, ਇਹ 'ਚ ਪਾ ਕੇ ਖਾਂਦੇ ਦਾਲ, ਬੜੀ ਸਵਾਦ ਲੱਗਦੀ। ਲਓ ਜੀ, ਸਬਜ਼ੀ ਆਪਣੀ ਰੈਡੀ ਹੈ ਦਾਲ, ਤੇ ਬਸ ਹੁਣ ਆਪਾਂ ਕੋਲੇ ਬਹਿ ਕੇ ਆਟਾ ਗੁੰਨਦੇ ਹਾਂ, ਨਾਲੇ ਹੋ ਜਾਊਗਾ ਦੁੱਧ ਗਰਮ।
ਲਓ ਜੀ, ਟਾਈਮ ਹੋ ਗਿਆ ਜੀ ਸਾਢੇ ਛੇ, ਛੇ ਵੱਜ ਕੇ ਛੱਤੀ ਮਿੰਟ ਹੋ ਗਏ ਤੇ ਆਟਾ ਕੋਟਾ ਗੁੰਨਣਾ ਆਪਾਂ। ਰਿੜਕਣੀ ਦੁੱਧ ਕੱਢਤਾ ਤੇ ਬਸ ਪੀਣ ਵਾਲਾ ਦੁੱਧ ਆ ਉਹ ਕੜੀ ਜਾਂਦਾ ਤੇ ਜਸ਼ਨ ਆਪਣਾ ਨਹਾਉਂਦਾ। ਮੰਮੀ ਨੇ ਪਸ਼ੂਆਂ ਨੂੰ ਪਾਣੀ ਪਿਆਤਾ ਤੇ ਖਲ ਦਾਣਾ ਜਿਹੜਾ ਪਾਉਣਾ ਪਸ਼ੂਆਂ ਨੂੰ, ਚੂਰਾ ਚੂਰਾ ਉਹ ਪਾਈ ਜਾਂਦੇ ਆ। ਤੇ ਬਸ ਮੈਂ ਲੱਗਦੀ ਆ ਰੋਟੀ, ਬਸ ਦੁੱਧ ਦਾ ਪੁਣ ਕੇ ਪਤੀਲੀ ਮਾਂਜ ਕੇ ਤੇ ਬਾਕੀ ਬਾਲਟੀਆਂ ਬੁਲਟੀਆਂ ਦੁੱਧ ਵਾਲੀਆਂ ਉਹ ਮੈਂ ਚੱਕ ਤੇ ਭਾਂਡੇ, ਬਸ ਪਤੀਲੀ ਪਤੀਲੀ ਰਹਿ ਗਈ ਮੇਰੇ ਕੋਲ ਮਾਂਜਣ ਵਾਲੀ, ਫਿਰ ਮੈਂ ਲੱਗਦੀ ਆ ਰੋਟੀ। ਬਸ ਜੀ ਹੁਣ ਤਾਂ ਦਸ ਸਹੀ ਹੋਰ ਦਸ ਮਿੰਟਾਂ ਨੂੰ ਜਮਾਂ ਹਨੇਰਾ ਹੋ ਜਾਊਗਾ ਇੱਥੇ ਤੇ ਬਸ ਹੁਣ ਲੱਗ ਜਾਂਦੇ ਰੋਟੀ ਤੇ ਬਾਕੀ ਆਪਾਂ ਹੁਣੇ ਬਲੌਗ the and ਕਰਾਂਗੇ। ਕੱਲ੍ਹ ਬਲੌਗ ਨਹੀਂ ਪਾਇਆ, ਬੱਲੇ ਹੀ ਔੜਕਾ ਜਾਵੇ, ਕਿਉਂਕਿ ਸਾਰੇ ਭੈਣ ਭਰਾਵਾਂ ਜਿਵੇਂ ਬਲੌਗ ਤੇ ਕਮੈਂਟ ਕਰਦੇ ਸੀ, ਜਵਾਬ ਦਿੰਦੇ ਹਨਾ, ਤੇ ਵਧੀਆ ਲੱਗਦਾ ਸੀਗਾ। ਤੇ ਅੱਜ ਕੱਲ੍ਹ ਨਾ ਮੈਨੂੰ ਬੱਲੇ ਹੀ ਔੜਕਾ ਜਾਵੇ, ਮੈਨੂੰ ਐਂ ਲੱਗੇ ਵੀ ਵੀ ਹੋਰ ਹੀ ਲੱਗੇ ਵੀ ਖਾਲੀ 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 ਜਾ। ਤੇ ਅੱਜ ਬਲੌਗ ਚਲੋ ਪਾਵਾਂਗੇ ਤੇ ਫਿਰ ਭੈਣਾਂ ਦੇ ਕਮੈਂਟ ਆਉਣਗੇ, ਜਵਾਬ ਦੇਵਾਂਗੇ ਹਨਾ, ਵਧੀਆ ਲੱਗਦਾ। ਇੱਕ ਸੁਭਾਅ ਜਿਹਾ ਪੈ ਗਿਆ ਜੀ, ਕਿਉਂਕਿ ਕਦੇ ਆਪਾਂ ਬਲੌਗ ਦਾ ਗੈਪ ਪਾਇਆ ਹੀ ਨਹੀਂ, ਕੀ ਆਖਣਾ ਕਦੇ ਹੋ ਜੇ, ਪਰ ਆਏਂ ਨੀਗਾ ਹਨਾ ਵੀ। ਤੇ ਕੱਲ੍ਹ ਪਾਇਆ ਨਹੀਂ ਬਲੌਗ ਤੇ ਬੱਲੇ ਹੀ ਲੱਗੇ ਹੋਰ ਹੀ ਔੜਕਾ ਜਾਵੇ ਵੀ ਵਧੀਆ ਲੱਗਦਾ ਜਦੋਂ ਭੈਣ ਭਰਾ ਬਲੌਗ ਦੇ ਥੱਲੇ ਕਮੈਂਟ ਕਰਦੇ ਆ, ਪੁੱਛਦੇ ਆ, ਫਿਰ ਆਪਾਂ ਜਵਾਬ ਦਿੰਦੇ ਆ ਹਨਾ, ਵਧੀਆ ਲੱਗਦਾ। ਜਾਂ ਬਲੌਗ ਬਾਰੇ, ਬਲੌਗ ਦੇ ਵੀਡੀਓ ਦੇ ਵਿੱਚ ਜਿਹੜਾ ਕੁਛ ਆਪਾਂ ਪਾਉਣੇ ਆ ਉਹ ਦੱਸਦੇ ਆ ਹਨਾ, ਫਿਰ ਉਹ ਵਧੀਆ ਲੱਗਦਾ ਵੀ ਚਲੋ। ਤੇ ਚਲੋ ਜੀ, ਅੱਜ ਵਾਲੇ ਬਲੌਗ ਦਾ ਆਪਾਂ ਇੱਥੇ ਐਂਡ ਕਰਾਂਗੇ, ਬਾਹਲਾ ਲੰਮਾ ਨਹੀਂ ਕਰਦੇ। ਤੇ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਨਾਲ ਸਵੇਰ ਦੇ ਕੰਮ ਧੰਦੇ ਸ਼ੇਅਰ ਕਰੀਏ, ਕਿਉਂਕਿ ਸੰਡੇ ਆ, ਜਸ਼ਨ ਵੀ ਘਰੇ ਆ। ਤੇ ਥੋੜ੍ਹਾ ਜਿਹਾ ਬਸ ਜੀ ਮੈਂ ਸਟੈਂਡ ਲਾਉਣ ਦਾ ਬਸ ਉਹ ਕਰ ਜਾਂਦੀ, ਘੋਲ ਕਰ ਜਾਂਦੀ ਆ ਵੀ ਐਂ ਹੋ ਜਾਂਦਾ ਵੀ ਚਲੋ ਕੰਮ ਕਰ ਲਈਏ, ਐਂ ਜੇ ਹੋ ਜਾਂਦਾ ਨਾ। ਪਰ ਮੈਂ ਕੋਸ਼ਿਸ਼ ਕਰੂੰਗੀ ਵੀ ਸਵੇਰੇ ਆਪਾਂ ਵੀ ਸਵੇਰ ਦੇ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰ ਦਈਏ। ਤੇ ਚਲੋ ਜੀ, ਇਸ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਪਲੀਜ਼ ਸਾਰੇ ਭੈਣ ਭਰਾ ਵੀਡੀਓ ਨੂੰ ਕਰ ਲਿਓ ਜੀ ਫੁੱਲ ਵਾਚ, ਤੇ ਜਿਨ੍ਹਾਂ ਨੇ ਫੁੱਲ ਵਾਚ ਕਰਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ, ਸੋਹਣਾ ਜਿਹਾ ਕਰ ਦਿਓ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਓ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।